ਪਹਿਲਾਂ ਤਾਂ ਮੈਂ ਸ਼ੁਰੂ ਕਰਾਂਗਾ ਕਿ ਨਵਰਾਤਿਆਂ ਦਾ ਪਹਿਲਾ ਦਿਨ ਹੈ, ਉਹਦੇ ਤੇ ਸਾਰੇ ਪੰਜਾਬ ਨੂੰ ਬਹੁਤ ਵਧਾਈ ਹੋਏ। ਵਾਹਿਗੁਰੂ ਕਰੇ ਤੁਸੀਂ ਸਾਰੇ ਖੁਸ਼ ਰਹੋ, ਤੁਹਾਡੇ ਪਰਿਵਾਰ ਖੁਸ਼ ਰਹਿਣ। ਆਪਣੇ ਪਿੰਡ ਹੀ ਅਗਰ ਵਧੀਆ ਹੋ ਜਾਣ ਤਾਂ ਫਿਰ ਸ਼ਹਿਰ ਜਾਣ ਦੀ ਕੀ ਲੋੜ ਪਊਗੀ ਲੋਕਾਂ ਨੂੰ, ਔਰ ਉਹ ਸਾਨੂੰ ਲੋੜ ਹੈ ਕਿ ਪਿੰਡਾਂ ਦੇ ਵਿੱਚੋਂ ਲੋਕ ਰਹਿਣ। ਇਹ ਜ਼ਰੂਰੀ ਸੀ ਕਿ ਅਸੀਂ ਆਪਣੀ ਡਿਵੈਲਪਮੈਂਟ, ਰੂਰਲ ਡਿਵੈਲਪਮੈਂਟ ਔਰ ਅਰਬਨ ਡਿਵੈਲਪਮੈਂਟ ਦੋਨਾਂ ਨੂੰ ਅਸੀਂ ਵਧੀਆ ਤਰੀਕੇ ਨਾਲ ਅੱਗੇ ਲੈ ਕੇ ਜਾਈਏ। ਸੈਕੰਡ ਫੇਜ਼ ਜਿਹੜਾ ਸਾਡਾ, ਉਹਨੂੰ ਹੁਣ ਤੁਸੀਂ ਟੇਕਰ ਦੋ ਹਜ਼ਾਰ ਸੱਤ ਸੌ ਪਝੱਤਰ ਕਰੋੜ ਰੁਪਈਆ ਲੱਗਣਾ ਹੈ। ਅਠਤਾਲੀ ਹਜ਼ਾਰ ਨੌ ਸੌ ਦਸ ਸਕੀਮਾਂ ਚੱਲਣਗੀਆਂ ਇਹ ਫੇਜ਼ ਟੂ ਦੇ ਵਿੱਚ। ਤੇ ਇਹ ਜਿਹੜੀ ਗੁੱਡਵਿਲ ਜਨਰੇਟ ਹੋਈ ਹੈ, ਜੋ ਲੋਕ ਅੱਜ ਸਮਝਦੇ ਨੇ ਕਿ ਸਾਡੇ ਪਿੰਡਾਂ ਵਿੱਚ ਵਧੀਆ ਕੰਮ ਹੋ ਰਿਹਾ, ਇਹ ਵਧੀਆ ਹੋਰ ਵੀ ਹੋਵੇ ਕਰੋਗੇ ਤੁਸੀਂ ਜਿਹੜੇ ਸਾਡੇ ਪੰਚ ਸਰਪੰਚ ਸਾਹਿਬ ਨੇ ਔਰ ਤੁਹਾਡੇ ਪਿੰਡਾਂ ਵਾਲੇ ਵਿੱਚ ਹੀ, ਔਰ ਅਸੀਂ ਮਦਦ ਕਰਾਂਗੇ ਤੁਹਾਡੀ। ਪੈਸੇ ਸਾਰੇ ਟ੍ਰਾਂਸਫਰ ਹੋ ਗਏ ਨੇ। ਅੱਜ ਸਾਡੇ ਐਡਿਕੁਏਟ ਫੰਡ ਅਸੀਂ ਭੇਜ ਦਿੱਤੇ ਨੇ। ਤੇਰਾਂ ਹਜ਼ਾਰ ਦੋ ਸੌ ਚੌਂਹਠ ਪਿੰਡਾਂ ਦੇ ਵਿੱਚ ਗ੍ਰਾਮ ਪੰਚਾਇਤਾਂ ਕੋਲ ਪੈਸੇ ਪਹੁੰਚ ਗਏ। ਸੋ ਤੁਸੀਂ ਹੁਣ ਅੱਗੇ ਸ਼ੁਰੂ ਕਰਨਾ ਔਰ ਜਿੰਨੀ ਜਲਦੀ ਕਰੋਗੇ ਇੰਨਾ ਤੁਹਾਡਾ ਵਧੀਆ ਤੁਹਾਡਾ ਪਿੰਡ ਇੱਥੇ ਵਧੂਗਾ।
ਤਕਰੀਬਨ ਸਾਰੇ ਪਿੰਡਾਂ ਦਾ ਹੀ ਵਿਕਾਸ ਬਹੁਤ ਜ਼ਿਆਦਾ ਜੰਗੀ ਪੱਧਰ ਦੇ ਉੱਪਰ ਕਰਵਾਇਆ ਜਾ ਰਿਹਾ ਹੈ।
ਸਾਡੇ ਪਿੰਡ ਦੇ ਵਿੱਚ ਸਟਰੀਟ ਲਾਈਟਾਂ ਲਾਈਟਾਂ ਵੀ ਆ ਚੁੱਕੀਆਂ ਨੇ, ਜਿਹੜੀਆਂ ਆਪਾਂ ਅ, ਗਲੀਆਂ ਦੇ ਵਿੱਚ ਸੋਲਰ ਵਾਲੀਆਂ ਲਗਾ ਰਹੇ ਹਾਂ।
ਔਰ ਜੋ ਗਲੀਆਂ ਅੱਜ ਲੱਗੀਆਂ ਜੀ, ਗ੍ਰਾਂਟਾਂ ਸਾਨੂੰ ਮਿਲੀਆਂ, ਇੰਟਰਲੌਕ ਔਰ ਪਾਣੀ ਦਾ ਨਿਕਾਸ, ਛੱਪੜਾਂ ਦਾ ਵਿਕਾਸ ਜੀ।
ਸਾਰੇ ਪਿੰਡ ਦੇ ਵਿੱਚ ਸੀਵਰੇਜ ਪਾ ਕੇ ਔਰ ਲੋਕਾਂ ਦਾ ਵਰਤਿਆ ਹੋਇਆ ਪਾਣੀ ਸਾਰਾ ਛੱਪੜ ਦੇ ਵਿੱਚ ਲਿਆਣ ਕੇ ਇਹਨੂੰ ਅਸੀਂ ਦੁਬਾਰਾ ਖੇਤਾਂ ਦੀ ਵਰਤੋਂ ਵਾਸਤੇ, ਖੇਤੀ ਦੀ ਵਰਤੋਂ ਵਾਸਤੇ ਲਗਾਇਆ ਹੈ।
ਸਾਡਾ ਇੱਕ ਤਲਾਅ ਹੈ ਜੋ ਚਾਰ ਸੌ ਸਾਲ ਪੁਰਾਣਾ ਹੈ, ਜਿਹੜਾ ਕਿ ਖੰਡਰ ਬਣ ਚੁੱਕਿਆ ਸੀ ਅਤੇ ਅੱਜ ਉਹ ਤਲਾਅ ਦੇਖਣ ਯੋਗ ਬਣ ਗਿਆ, ਜਿੱਥੇ ਕਿ ਪਾਣੀ, ਲਾਈਟਾਂ, ਬਹੁਤ ਦੂਰ ਦੂਰ ਤੇ ਲੋਕ ਦੇਖਣ ਵਾਸਤੇ ਉਹਨੂੰ ਆ ਰਹੇ ਹੈ।
ਸਾਡੇ ਪਿੰਡ ਵਿੱਚ ਜਿਮ ਰੂਮ, ਲਾਇਬ੍ਰੇਰੀ, ਸਟਰੀਟ ਲਾਈਟਾਂ ਲਗਾਈਆਂ ਹਨ।
ਇਸ ਤੋਂ ਇਲਾਵਾ ਸਾਢੇ ਸੱਤ ਸੌ ਅਸੀਂ ਸਟੇਡੀਅਮਸ ਬਣਾ ਰਹੇ ਹਾਂ ਸਪੋਰਟਸ ਵਾਸਤੇ। ਮੈਂ ਚਾਹੁੰਦਾ ਕਿ ਨੌਜਵਾਨ ਇਸ ਕੰਮ 'ਚ ਪੈਣ ਔਰ ਇਹ ਨਸ਼ੇ ਨੁਸ਼ਿਆਂ ਤੋਂ ਦੂਰ ਹੋਣ। ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਹੈ, ਪਤਾ ਨਹੀਂ ਕਿੰਨੀ ਦੇਰ ਸਾਡੀ ਰਹਿ ਗਈ, ਪਰ ਜੋ ਮੇਰੇ ਕੋਲ ਰਹਿ ਗਿਆ ਮੈਂ ਆਪਣਾ ਟਾਈਮ ਪੰਜਾਬ ਵਾਸਤੇ ਲਾ ਦਾਂਗਾ ਔਰ ਆਪਾਂ ਇਸ ਪੰਜਾਬ ਨੂੰ ਇਸ ਦੁਰਦਸ਼ਾ ਜੋ ਇਹਨਾਂ ਨੇ ਕੀਤੀ ਹੈ ਉਹਦੇ ਤੋਂ ਆਪਾਂ ਨੇ ਚੰਗੀ ਤਰ੍ਹਾਂ ਇਸ ਨੂੰ ਕੱਢਣਾ।